ਸਾਨੂੰ ਕੋਈ ਬੰਦਾ ਕਹਿੰਦਾ ਕਹਿੰਦਾ ਸਨੈਪਚੈਟ ਤੋਂ ਪੈਸੇ ਆਉਂਦੇ ਆ, ਤੇ ਅਸੀਂ ਬਾਈ, ਮੈਂ ਕਿਹਾ ਯਾਰ ਅੱਛਾ, ਕਹਿੰਦਾ ਹਾਂ। ਮੈਂ ਕਿਹਾ ਬਾਈ ਸਾਨੂੰ ਦੱਸ ਕਿੱਥੋਂ ਆਉਂਦੇ ਆ। ਉਹਨੇ ਬਾਈ ਚੱਲ ਸਾਨੂੰ ਦੱਸਤਾ, ਤੇ ਉਹ ਮੈਂ ਰੋਜ਼ ਦੇਖਿਆ ਕਰਾਂ। ਮੈਂ ਕਿਹਾ ਯਾਰ ਦੋ ਹਜ਼ਾਰ ਕ੍ਰਿਸਟਲ ਹੋ ਗਿਆ, ਚਾਰ ਹਜ਼ਾਰ ਕ੍ਰਿਸਟਲ ਹੋ ਗਿਆ, ਐਂ ਕਰਦੇ ਕਰਦੇ ਮੈਂ ਕਿਹਾ ਯਾਰ ਇਹ ਤਾਂ ਵਾਹਵਾ ਡਾਲਰ ਹੋ ਗਏ। ਤੇ ਚਲੋ ਬਈ ਆਪਣੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਅਸੀਂ ਮੋਹਾਲੀ ਦੇ ਕਿਸੇ ਬੰਦੇ ਤੋਂ ਭਰਾਉਣ ਲੱਗ ਗਏ। ਉਹ ਮੈਨੂੰ ਬੋਲਦਾ ਵਿਚਾਰਾ ਐਂ ਕਰਕੇ ਸਨੈਪਚੈਟ ਜੀ, ਮੈਨੂੰ ਕਹਿੰਦਾ ਬਾਈ ਵੀ ਤੁਹਾਡੀ ਰੀਚ ਰੂਚ ਵਧੀਆ ਬਾਈ, ਕਹਿੰਦਾ ਯਾਰ ਤੁਸੀਂ ਤਾਂ ਬਹੁਤ ਐਕਟਿਵ ਹੋ। ਮੈਂ ਕਿਹਾ ਬਾਈ ਐਕਟਿਵ ਹੀ ਆ ਵੀ ਹੋਰ ਮੈਨੂੰ ਕੁਛ ਨਹੀਂ ਪਤਾ। ਤੇ ਉਹ ਮੈਨੂੰ ਬੋਲਦਾ, ਕਹਿੰਦਾ ਬਾਈ ਇਹਦੇ 'ਚ ਕਹਿੰਦਾ ਤੁਹਾਡਾ ਬਿੱਟੋਮੋ ਬਿੱਟਮੋਜੀ ਕਹਿੰਦਾ ਮਾੜਾ ਜਿਹਾ ਚੇਂਜ ਕਰ ਦਈਏ। ਮੈਂ ਕਿਹਾ ਬਾਈ ਉਹ ਕੀ ਹੁੰਦਾ ਹੈ? ਮੈਂ ਕਿਹਾ ਉਹ ਕਿਵੇਂ ਚੇਂਜ ਹੁੰਦਾ ਹੁੰਦਾ? ਕਹਿੰਦਾ ਯਾਰ ਬਾਈ ਤੁਹਾਨੂੰ ਸ- ਯਾਰ ਕਹਿੰਦਾ ਬਾਈ ਯਾਰ ਕਿਉਂ ਯਾਰ ਤੂੰ ਤੁਹਾਨੂੰ ਕਹਿੰਦਾ ਹਾਂ, ਕਹਿੰਦਾ ਯਾਰ ਤੁਹਾਨੂੰ ਬਿੱਟਮੋਜੀ ਨਹੀਂ ਪਤਾ।
ਚੌੜ ਕਰੀ ਜਾਂਦੇ ਮੇਰੇ ਨਾਲ।
ਉਹ ਮੈਂ ਕਿਹਾ ਬਾਈ ਸਾਨੂੰ ਸੱਚੀ ਨਹੀਂ ਪਤਾ ਕੀ ਹੁੰਦਾ।
ਪਹਿਲਾਂ ਜਦੋਂ
ਮੈਂ ਕਿਹਾ ਮੇਰੇ ਤਾਂ ਜੌਂਟੀ ਬਦਲਦਾ ਯਾਰ ਉਹ, ਮੈਂ ਕਿਹਾ ਮੈਨੂੰ ਤਾਂ ਪਤਾ ਹੀ ਨਹੀਂ ਕੀ ਹੁੰਦਾ ਉਹ। ਕਹਿੰਦਾ ਯਾਰ ਅੱਛਾ ਬਾਈ।
ਪਹਿਲਾਂ ਜਦੋਂ ਵੈਰੀਫਾਈ ਹੋਈ ਆ ਦੋ ਹਜ਼ਾਰ ਉੱਨੀ ਚ, ਉਦੋਂ ਬਣਾਇਆ ਸੀ, ਉਹ ਚੱਲੀ ਗਿਆ ਬਾਈ ਦੋ ਹਜ਼ਾਰ ਤੇਈ ਤੱਕ।
ਹਾਂ ਹਾਂ
ਪਹਿਲੇ ਹੁਣ ਚੌਵੀ ਚ ਬਦਲਿਆ ਹੋਇਆ, ਉਦੋਂ ਦਾ ਹੀ ਇਹ ਬਿੱਟਮੋਜੀ ਚੱਲੀ ਜਾਂਦਾ।
ਹੂੰ ਹਾਂ। ਮੈਂ ਕਿਹਾ ਬਾਈ ਸਾਡਾ ਤਾਂ ਜਦੋਂ, ਮੈਂ ਕਿਹਾ ਮੇਰੀ ਤਾਂ ਸਨੈਪਚੈਟ ਤੇ ਤਾਰਾ ਲੱਗਾ ਸੀ ਤਾਂ ਤਾਰਾ ਦੇਖ ਕੇ ਉਲਝ ਗਏ ਸੀ। ਮੈਂ ਕੀ ਲਾਤਾ ਆਪਣੇ ਵਾਲੇ ਤੇ।